ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰੋਟੀ ਖਾ ਰਿਹਾ ਖੜ੍ਹ ਕੇ, ਮੈਂ ਕਿਹਾ ਵਲ ਨਾ ਪੈ ਜਾਣ ਕੁੜਤੇ ਪਜਾਮੇ 'ਚ। ਅੱਜ ਜਨਮ ਦਿਨ ਆ ਜੀ, ਤੁਸੀਂ ਜਿੰਨਿਆਂ ਦੇ ਮੈਸੇਜ ਆਏ ਸਾਰਿਆਂ ਦਾ ਧੰਨਵਾਦ। ਤੇ ਹੁਣ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜਾ ਰਹੇ ਹਾਂ ਮੱਥਾ ਟੇਕਣ, ਉਸ ਤੋਂ ਬਾਅਦ ਜਾਵਾਂਗੇ ਪਟਿਆਲੇ। ਜੁੜੇ ਰਹੋ, ਅੱਜ ਦਾ ਵਲੌਗ ਵਧੀਆ ਹੋਊਗਾ। ਲਵ you. ਹਾਂਜੀ ਦੋਸਤੋ, ਅੱਜ ਜਨਮ ਦਿਨ ਆ, ਗੱਡੀ ਵੀ ਧੋ ਲਈ ਆਪਾਂ, ਹੁਣ ਜਾ ਰਹੇ ਹਾਂ ਫਤਿਹਗੜ੍ਹ ਸਾਹਿਬ, ਉਸ ਤੋਂ ਬਾਅਦ ਪਟਿਆਲੇ ਜਾਊਂਗਾ। ਜੁੜੇ ਰਹੋ, ਅੱਜ ਤੁਹਾਨੂੰ ਐਨ ਘੈਂਟ ਵਲੌਗ ਦਿਖਾਵਾਂਗੇ। ਲਵ you, love you, ਹਾਏ ਜੱਟੋ, ਸਾਰਿਆਂ ਨੂੰ ਲਵ you. 30 ਕੁ ਸਕਿੰਟ ਦੀ ਬਣਾ ਲਈ। ਇੱਧਰ ਘੁੰਮ ਜਾ ਹੁਣ, ਉੱਧਰ ਗੇਟਾਂ ਕੰਨੀ ਆ ਜਾ। ਬਸ ਬਸ ਬਸ, ਉਹ ਨਾ ਵਿੱਚ ਆ ਜਾਵੇ। ਲੈ 30 ਕੁ ਦੀ ਬਣ ਗਈ ਰੋਟੀ। ਨੀ ਅੱਜ ਜੱਟ ਰੱਜੇ ਹੋਏ ਨੇ, ਉਹ ਪਿੰਡ ਮਾਰੇ ਆਵਾਜ਼ਾਂ। ਆਹ ਦਿਖਾ ਦੇ, ਕਿਆ ਹੋ ਗਿਆ? ਬਾਹਰ ਰੋਕ ਦੇ। ਹਾਂਜੀ ਦੋਸਤੋ, ਚੱਲਦੇ ਆਂ ਜੀ ਹੁਣ ਸ਼ਹਿਰ ਨੂੰ। ਹਾਂਜੀ ਭਤੀਜਿਓ, ਚੱਕਰ ਜਿਹਾ ਆ ਰਹੇ ਸੀ ਸਵੇਰ ਦੇ, ਡਾਕਟਰ ਕੋਲ ਬੀਪੀ ਚੈੱਕ ਕਰਾਉਣਾ ਸੀ, ਕਹਿੰਦੇ ਬੰਦ ਆ ਯਾਰ ਦੁਕਾਨ। ਹੁਣ ਪਟਿਆਲੇ ਦੇਖਦੇ ਆਂ, ਫਤਿਹਗੜ੍ਹ ਸਾਹਿਬ ਜਾ ਕੇ। ਹਾਂਜੀ ਦੋਸਤੋ, ਸਰਹੰਦ ਆ ਗਿਆ, ਇੱਥੋਂ ਫੁੱਲ ਲੈ ਲਈਏ, ਗੁਰਦੁਆਰਾ ਸਾਹਿਬ ਫੁੱਲ ਚਾੜਾਂਗੇ, ਫਿਰ ਮੱਥਾ ਟੇਕ ਕੇ ਚੱਲਦੇ ਆਂ ਪਟਿਆਲੇ। ਹਾਂਜੀ, ਫੁੱਲ ਲੈ ਲਏ ਆਪਾਂ। ਹਾਂਜੀ ਦੋਸਤੋ, ਗੁਰਦੁਆਰਾ ਸਾਹਿਬ ਆ ਗਏ, ਹੁਣ ਮੱਥਾ ਟੇਕ ਕੇ ਇੱਥੇ ਫਿਰ ਚੱਲਦੇ ਆਂ ਪਟਿਆਲੇ। ਆ ਮੇਰੇ ਭਤੀਜ ਮਿਲ ਗਏ ਯਾਰ, ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਵੇ ਤੀ ਆ ਵੀ। ਠੀਕ ਹੋ ਯਾਰ ਮੁੰਡਿਓ?
ਐਨ ਓਕੇ ਰਿਪੋਰਟ।
ਐਨ ਓਕੇ ਰਿਪੋਰਟ ਆ ਪੂਰੀ? ਠੀਕ ਆ, ਠੀਕ ਆ। ਲਵ you ਆ ਤੁਹਾਨੂੰ ਯਾਰ।
ਤੁਹਾਨੂੰ ਵੀ
ਭਰ ਕੇ। ਲਵ you, love you. ਹਾਂਜੀ, ਗੁਰਦੁਆਰਾ ਸਾਹਿਬ ਆ ਜੀ, ਤੇ ਹੁਣ ਚੱਲਦੇ ਆ ਪਟਿਆਲੇ ਨੂੰ। ਹਾਂਜੀ, ਗੁਰਦੁਆਰਾ ਸਾਹਿਬ ਆ, ਮੇਰੇ ਭਤੀਜ ਨੇ ਬਰਨਾਲੇ ਤੋਂ। ਠੀਕ ਹੋ ਭਤੀਜਿਓ? ਫਤਿਹਗੜ੍ਹ ਸਾਹਿਬ ਪੜ੍ਹਦੇ ਨੇ ਆਹ। ਹੋਰ ਓਕੇ ਆ?
ਜਮਾਂ ਜਮਾਂ ਓਕੇ ਆ ਜੀ, ਜਮਾਂ।
ਬਸ ਠੀਕ ਆ। ਹੋਰ ਚਾਚੇ ਲਾਇਕ ਕੋਈ ਸੇਵਾ?
ਨਾ ਨਾ, ਕੋਈ ਸੇਵਾ ਨਹੀਂ, ਤੁਸੀਂ ਦੱਸੋ ਜੀ।
ਐਨ ਬਹੁਤ ਵਧੀਆ, ਬਹੁਤ ਵਧੀਆ। ਕੋਈ ਖਾਣਾ ਪੀਣਾ?
ਨਾ ਨਾ, ਬਸ ਬਸ ਜੀ, ਲੰਗਰ ਨਹੀਂ ਨਹੀਂ ਨਹੀਂ।
ਕੌਫੀ ਕੂਫੀ ਪਿਲਾ ਕੇ ਲਿਆਵਾਂ? ਊਈਓ ਸੰਗ ਨਾ ਜਾਇਓ।
ਨਹੀਂ ਨਹੀਂ।
ਚੱਲ ਠੀਕ ਆ। ਹਾਂਜੀ, ਗੁਰਦੁਆਰਾ ਸਾਹਿਬ ਆ, ਆ ਮੇਰੇ ਭਤੀਜ ਆ ਗਏ ਭਾਮੀਆਂ ਤੋਂ। ਅੱਛਾ, ਦਮਹੇੜੀ ਤੋਂ। ਗੁਰਦੁਆਰਾ ਸਾਹਿਬ ਆਏ ਵੇ ਨੇ। ਲਵ you ਆ ਭਤੀਜਿਓ। ਓਕੇ ਰਿਪੋਰਟ ਆ? ਖਾਣਾ ਤਾਂ ਨਹੀਂ ਕੁਛ?
ਨਹੀਂ ਨਹੀਂ,
ਠੀਕ ਆ, ਠੀਕ ਆ, ਠੀਕ ਆ। ਹਾਂਜੀ ਦੋਸਤੋ, ਹੁਣ ਚੱਲਦੇ ਆਂ ਪਟਿਆਲੇ ਨੂੰ, ਮਿਲਦੇ ਆਂ ਜਾ ਕੇ ਭਤੀਜਿਆਂ ਨੂੰ ਤੇ ਨਾਲੇ ਸ਼ਾਮ ਵਾਲਾ ਕੇਕ ਲੈਂਦੇ ਆਂ। ਮੀਂਹ ਪੈ ਰਿਹਾ ਜੀ, ਹੁਣ ਚੱਲਦੇ ਆਂ ਪਿੰਡ ਨੂੰ, ਸੌਰੀ, ਪਿੰਡ ਨਹੀਂ, ਪਟਿਆਲੇ। ਅੰਦਰ ਗੱਡੀ ਲੈ ਗਏ ਸੀਗੇ ਕਿਉਂਕਿ ਉੱਧਰ ਜਿੱਥੇ ਲੰਗਰ ਹਾਲ 'ਚ ਕੁਛ ਸਮਾਨ ਜਿਹਾ ਫੜਾਉਣਾ ਸੀ ਯਾਰ। ਹਾਂਜੀ, ਚੱਲਦੇ ਆਂ ਜੀ ਪਟਿਆਲੇ। ਯਾਰ ਭਤੀਜ ਮਿਲੇ ਨੇ ਮੇਰੇ ਮੀਂਹ 'ਚ ਯਾਰ। ਹੋਰ ਠੀਕ ਹੋ?
ਵਧੀਆ ਜੀ, ਵਧੀਆ।
ਓਕੇ ਰਿਪੋਰਟ ਆ?
ਓਕੇ ਜੀ, ਓਕੇ।
ਲਵ you ਆ, ਲਵ you ਤੁਹਾਨੂੰ ਯਾਰ। ਹਾਂਜੀ, ਪਟਿਆਲੇ ਨੂੰ ਜਾ ਰਹੇ ਹਾਂ, ਡੀਜ਼ਲ ਪਵਾ ਰਹੇ ਹਾਂ ਰਸਤੇ 'ਚ। ਤੇ ਹੁਣ ਮਿਲਦੇ ਆਂ ਜਾ ਕੇ ਭਤੀਜਿਆਂ ਨੂੰ 22 ਨੰਬਰ ਤੇ ਨਾਲੇ ਕੇਕ ਕੂਕ ਖਰੀਦਦੇ ਆਂ ਜਾ ਕੇ ਸ਼ਾਮ ਵਾਸਤੇ। ਉੱਧਰ ਬਹੁਤ ਬੱਦਲਵਾਈ ਆ ਪਟਿਆਲਾ ਸਾਈਡ ਯਾਰ, ਐਨ ਕਾਲੀ ਘਟਾ ਹੋਈ ਪਈ ਆ। ਹਾਂਜੀ, ਫੁੱਲ ਮੀਂਹ ਪੈ ਰਿਹਾ ਜੀ ਬਾਹਰ, ਜਦਾਂ ਆਏ ਆ ਜਦਾਂ ਹੀ ਪੈ ਰਿਹਾ। ਜੇ ਥੋੜ੍ਹਾ ਬਹੁਤਾ ਘੱਟ ਹੁੰਦਾ ਮੀਂਹ, ਫਿਰ ਤਾਂ ਬੰਦਾ ਤੁਰ ਕੇ ਕੈਫੇ ਕੂਫੇ 'ਚ ਵੀ ਵੜ ਜਾਂਦਾ ਜਾ ਕੇ, ਪਰ ਹੁਣ ਮੀਂਹ ਦੀ ਸਪੀਡ ਹੀ ਬਹੁਤ ਆ ਯਾਰ, ਭਤੀਜ ਆਏ ਹੋ ਵਿਚਾਰੇ, ਗੱਡੀ ਬਰਾਬਰ ਲਾ ਕੇ, ਹੱਥ ਖੜਾ ਕਰਕੇ, ਗੱਲ ਕਰਕੇ ਜਾ ਰਹੇ ਨੇ ਵਿਚਾਰੇ, ਕਿਉਂਕਿ ਬਾਰਿਸ਼ ਬਹੁਤ ਹੋ ਰਹੀ ਆ ਯਾਰ। ਸ਼ਹਿਰ ਆਹੀ ਆ ਪਟਿਆਲਾ?
ਹਾਂਜੀ ਹਾਂਜੀ ਜੀ।
ਠੀਕ ਆ, ਠੀਕ ਆ। ਹੋਰ ਦੱਸੋ ਗੱਲਬਾਤ ਚੋਬਰੋ, ਕਿਹੜੇ ਜਿੰਮ 'ਚ ਲੱਗੇ ਪਏ ਹੋ?
ਤੁਸੀਂ ਸੁਣਾਓ ਜੀ ਗੱਲਬਾਤ। ਆ ਉਰੇ ਸਟੈਪ ਅਪ ਹੈ ਜੀ ਆਪਣੀ।
ਠੀਕ ਆ, ਵਧੀਆ ਏ।
ਪੂਰੀ ਘੈਂਟ।
ਠੀਕ ਆ, ਠੀਕ ਆ। ਬਹੁਤ ਮੀਂਹ ਆ ਯਾਰ ਦੋਸਤੋ। ਚਲੋ ਮੈਂ ਵੀ ਹੁਣ ਚੱਲਦਾ ਯਾਰ, ਕੇਕ ਫੜ ਕੇ, ਪੀਜ਼ਾ ਪੂਜਾ ਲੈ ਕੇ ਤੇ ਮੱਛੀ ਮੁੱਛੀ ਫੜ ਕੇ ਚੱਲਦੇ ਆ ਪਿੰਡ ਨੂੰ। ਆ ਦੇ ਫੁੱਲ ਮੀਂਹ ਪੈ ਰਿਹਾ ਭਤੀਜਿਓ। ਹਾਂਜੀ, 22 ਨੰਬਰ ਆ ਗਿਆ ਇੱਥੇ ਪੁਲ ਹੇਠਾਂ ਤੋਂ ਫਿਸ਼ ਫੜ ਕੇ, ਕੇਕ ਲੈ ਕੇ, ਪੀਜ਼ਾ ਲੈ ਕੇ ਚੱਲਦੇ ਆ ਫਿਰ ਪਿੰਡ। 10 ਮਿੰਟ ਹੋ ਗਏ ਖੜੇ ਨੂੰ ਕਿ ਜ਼ਿਆਦਾ ਹੋ ਗਿਆ?
ਹੋ ਗਿਆ ਇੰਨੇ ਹੋਏ।
ਅੱਛਾ, ਹਾਂ, ਆ ਫਿਸ਼ ਫੜਾਉਣ ਆਇਆ ਇਹ ਮੁੰਡਾ ਇੱਥੇ। ਤੰਦੂਰੀ ਕਰਤੀ?
ਤੰਦੂਰੀ ਤੰਦੂਰੀ।
ਬਾ ਠੀਕ ਆ, ਠੀਕ ਆ। ਹੋ ਠੀਕ ਆ?
ਵਧੀਆ ਵਧੀਆ।
ਓਕੇ ਆ?
ਹਾਂਜੀ ਹਾਂ, ਵਧੀਆ।
ਠੀਕ ਆ, ਠੀਕ ਆ।
ਬਾਰਿਸ਼ ਪਵਾ ਤੇ ਤੁਸੀਂ ਹੁਣ।
ਮੈਂ ਕਾਹਨੂੰ ਪਵਾਈ ਆ ਯਾਰ, ਮੈਂ ਤਾਂ ਆਪ ਬਾਰਿਸ਼ ਨੇ ਕੰਮ ਖਰਾਬ ਕਰਤਾ ਸਾਰਾ। ਹੋਰ ਦੱਸ, ਓਕੇ ਰਿਪੋਰਟ?
ਓਕੇ ਓਕੇ ਆ ਜੀ।
ਖਾਣਾ ਪੀਣਾ ਤਾਂ ਨਹੀਂ ਕੁਛ?
ਨਾ ਨਾ।
ਹਾਂਜੀ ਮਿੱਤਰ ਪਿਆਰਿਓ, ਅੱਜ ਤਾਂ ਫਿਰ ਮੌਸਮ ਵੀ ਠੰਡਾ ਏ, ਮੀਂਹ ਪੈ ਰਿਹਾ ਏ, ਅੱਜ ਤਾਂ ਫਿਰ ਫਿਸ਼ ਬਣਦੀ ਹੋਤੀ। ਮੈਂ ਕਿਹਾ ਚੱਲ ਤੰਦੂਰੀ ਕਰਦੇ ਯਾਰ। ਤੇ ਹੁਣ ਆਪਣਾ ਕੇਕ ਰਹਿ ਗਿਆ, ਇੱਕ ਕੇਕ ਇੱਕ ਪੀਜ਼ਾ, ਉਹ ਲੈ ਕੇ ਫਿਰ ਆਪਾਂ ਚੱਲਦੇ ਆਂ ਪਿੰਡ ਨੂੰ। ਹੁਣ ਭਤੀਜਿਆਂ ਤੋਂ ਗੁਸਤਾਖੀ ਭਾਈ ਉਹ ਆ, ਮੈਂ ਤਾਂ ਦੇਖੋ ਜਿਹੜਾ ਤੁਹਾਨੂੰ ਵਾਅਦਾ ਕਰਿਆ ਸੀ ਉਹ ਟਾਈਮ ਤੇ ਮੈਂ ਤਾਂ ਉਰੇ ਆ ਗਿਆ, ਖੜਾ ਰਿਹਾ ਮੈਂ ਤਾਂ ਇੱਥੇ। ਠੀਕ ਆ ਨਾ ਭਤੀਜ? ਕੋਈ ਗੱਲ ਨਹੀਂ, ਹੁਣ ਕੇਕ ਤੁਸੀਂ ਆਪੇ ਕੱਟ ਲਿਓ, ਲੱਭ ਜੂਗਾ। ਥੋੜੇ ਜਿਹੇ ਮੀਂਹ ਨਾਲੇ ਪਟਿਆਲਾ ਜਲ ਥਲ ਹੋ ਜਾਂਦਾ ਆ। ਇੱਥੇ ਵੀ ਪਾਣੀਓ ਪਾਣੀ ਆ, ਆਹ ਉੱਤਮ ਦੇ ਸਾਹਮਣੇ ਕੈਫਿਆਂ ਦੇ। ਮੈਂ ਤਾਂ ਭਤੀਜੇ ਹੁਣ ਘਰ ਨੂੰ ਜਾਣ ਲੱਗਿਆ ਸੀ, ਕਿਸੇ ਭਤੀਜ ਦਾ ਫੋਨ ਆ ਗਿਆ ਸੰਗਰੂਰ ਤੋਂ, ਉਹ ਆ ਰਹੇ ਨੇ, ਉਹਦੇ ਕਰਕੇ ਹੁਣ ਮੈਨੂੰ ਘੰਟਾ ਰੁਕਣਾ ਪੈਣਾ ਇੱਥੇ। 22 ਨੰਬਰ ਆ ਯਾਰ, ਕਿਸੇ ਭਤੀਜੀ ਨੇ ਦੁਕਾਨ ਦੱਸੀ ਦੀ ਕੇਕ ਦੀ, ਉਹ ਤਾਂ ਉਈਓ ਛੋਟੀ ਜਿਹੀ ਆ ਦੁਕਾਨ ਯਾਰ, ਇੱਥੇ 22 ਨੰਬਰ ਤੇ ਉਹਦੀ। ਹਾਂਜੀ, ਪਟਿਆਲੇ ਆ ਜੀ, ਆਹ ਕੇਕ ਜਿਹਾ ਲਿਆ ਹੈਗਾ ਏ। ਹਾਂਜੀ ਮਿੱਤਰ ਪਿਆਰਿਓ, ਕੇਕ ਲੈ ਲਿਆ ਆਪਾਂ, ਹੁਣ ਡੋਮੀਨੋ ਦੇ ਪੀਜ਼ਾ ਲੈ ਕੇ ਚੱਲਦੇ ਆਂ ਪਿੰਡ ਨੂੰ। ਤੇ ਮੀਂਹ ਪੈ ਰਿਹਾ ਯਾਰ। ਕਿਆ ਹਾਲ ਆ? ਠੀਕ ਠਾਕ? ਸਤਿ ਸ੍ਰੀ ਅਕਾਲ ਜੀ, ਪਟਿਆਲੇ ਖੜੇ ਆ ਜੀ। ਆ ਮੇਰੇ ਭਤੀਜ ਸੰਗਰੂਰ ਤੋਂ ਆਏ ਨੇ ਤੇ ਮੁੰਡੇ। ਹੋ ਠੀਕ ਹੋ ਸੰਗਰੂਰ ਵਾਲਿਓ?
ਓਕੇ ਜੀ ਰਿਪੋਰਟ।
ਲਵ ਜੂ ਆ ਤੁਹਾਨੂੰ ਟਰੱਕ ਭਰ ਕੇ ਸਾਰਿਆਂ ਨੂੰ ਯਾਰ। ਆ ਤੁਸੀਂ ਖੇਚਲ ਕਾਹਨੂੰ ਕਰਨੀ ਦੀ ਯਾਰ, ਕੇਕ ਵਾਲੀ ਤਾਂ ਕੋਈ ਗੱਲੇ ਨਹੀਂ ਹੈਗੀ ਭਤੀਜ।
ਯਾਰ ਤੁਹਾਡਾ ਬਸ ਤੁਹਾਡੇ ਲਈ ਬਸ ਮਾਣ ਹੀ ਹੈ ਚਾਚਾ ਜੀ
ਕੋਈ ਨਾ ਚਾਚਾ ਜੀ, ਮਾਣ ਸਨਮਾਨ ਹੈ ਯਾਰ।
ਉਹ ਚੱਲ ਉਹ ਨਹੀਂ ਭਤੀਜ ਗੱਲ ਹੈਗੀ
ਇਹਦਾ। ਜਿਹੜਾ ਸਾਡੇ ਚਾਚਾ ਜੀ ਹੋ ਤੁਸੀਂ,
ਪਿਆਰ
ਇੰਨੀ।
ਬਸ ਤੁਹਾਡੇ ਨਾਲ ਪਿਆਰ ਹੀ ਆ
ਆਈ ਸਾਡਾ ਇਹਦਾ ਜੀ।
ਉਹ ਨਹੀਂ, ਪਿਆਰ ਤਾਂ ਹੈਗਾ।
ਇਹਦਾ ਪਿਆਰ, ਤੁਹਾਨੂੰ ਪਿਆਰ ਇੰਨਾ ਕਰਦੇ ਆ ਤਾਂ ਹੀ ਤਾਂ ਫਿਰ ਹੈ ਤੁਹਾਡੇ ਨਾਲ ਪਿਆਰ ਆ ਚਾਚਾ ਜੀ।
ਉਹ ਨਹੀਂ ਭਤੀਜ, ਕੋਈ ਗੱਲ ਨਹੀਂ, ਮੈਂ ਖੇਚਲ ਕਾਹਨੂੰ ਕਰਨਾ ਸੀ ਤੁਸੀਂ, ਉਹ ਕੋਈ
ਕੋਈ ਨਾ ਜੀ।
ਹਾਂ ਹਾਂ, ਐਨ ਓਕੇ ਰਿਪੋਰਟ ਚਾਚਾ ਜੀ, ਤੁਸੀਂ ਦੱਸੋ।
ਚੱਕਰ ਨਹੀਂ ਹੈਗਾ। ਹੋਰ ਦੱਸ ਗੱਲਬਾਤ ਠੀਕ ਆ? ਲਵ you, love you, truck ਭਰ ਕੇ।
ਮੁਬਾਰਕਾਂ ਚਾਚਾ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਹਾਂ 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 ਹਾਂ, ਤੁਹਾਨੂੰ ਵੀ, ਤੁਹਾਨੂੰ ਵੀ ਮੇਰੇ ਜਿਗਰ ਦੇ ਟੋਟਿਆਂ ਨੂੰ।
ਹਾਂ।
ਹਾਂ ਚੱਲ ਪਈ ਜੀ।
ਚਲਾਤੀ ਜੀ। ਹਾਂਜੀ।
ਸਤਿ ਸ੍ਰੀ ਅਕਾਲ ਜੀ, ਪਟਿਆਲੇ ਆ ਜੀ। ਆ ਮੇਰੇ ਭਤੀਜ ਸੰਗਰੂਰ ਤੋਂ ਆਏ ਨੇ ਕੇਕ ਲੈ ਕੇ। ਲਵ you ਭਤੀਜਿਆਂ ਨੂੰ, ਮੈਂ ਤਾਂ ਕਿਹਾ ਸੀ ਖੇਚਲ ਕਾਹਨੂੰ ਕਰਨੀ ਆ।
ਲਾਤੀ।
ਚੱਲ ਪਈ ਜੀ, ਆ ਜਾ ਗਾਹਾਂ ਨੂੰ, ਲਿਆ ਭਤੀਜਾ।
ਹਾਂਜੀ।
ਆ ਭਤੀਜ ਕੇਕ ਲੈ ਕੇ ਆਏ ਸੀ ਯਾਰ, ਲਵ you ਆ ਤੁਹਾਨੂੰ ਟਰੱਕ ਭਰ ਕੇ। ਆ ਦਿਖਾ ਦੇ ਕੇਕ ਯਾਰ ਮਾੜਾ ਜਿਹਾ ਵੀਰੇ।
ਆ ਜਾ, ਆ ਜਾ, ਲਾ ਹੱਥ।
ਹੈਪੀ ਬਰਥਡੇ ਟੂ you ਜੀ।
ਆ ਦਿਖਾ ਦਿਓ ਜੀ।
ਲਓ ਜੀ, happy birthday to you ਜੀ।
Happy birthday you.
ਚਾਚਾ
ਤੁਹਾਨੂੰ ਵੀ, ਤੁਹਾਨੂੰ ਵੀ,
ਚਾਚਾ
ਜੀ, ਬਹੁਤ ਬਹੁਤ
ਤੁਹਾਨੂੰ ਵੀ,
ਜੀ ਨੂੰ ਜਨਮ ਦਿਨ ਬਹੁਤ
ਮੁਬਾਰਕਾਂ ਤੁਹਾਨੂੰ
ਤੁਹਾਨੂੰ ਵੀ, ਤੁਹਾਨੂੰ ਵੀ, ਤੁਹਾਨੂੰ ਵੀ, ਬਹੁਤ
ਮੁਬਾਰਕਾਂ ਜੀ ਤੁਹਾਨੂੰ। ਮੁਬਾਰਕਾਂ ਜੀ ਜਨਮ ਦਿਨ
ਜਨਮ ਦਿਨ ਦੀਆਂ ਜੀ।
ਬਹੁਤ ਬਹੁਤ ਤੁਹਾਨੂੰ ਵੀ, ਤੁਹਾਨੂੰ ਵੀ ਭਤੀਜ, ਤੁਹਾਨੂੰ ਵੀ।
ਦੀਆਂ ਜੀ ਤੁਹਾਨੂੰ ਜੀ।
ਖਵਾਓ ਖੈਰੀ ਚਾਚਾ ਜੀ ਨੂੰ।
ਆ ਲੈ।
ਕਰਦਾ ਜੀ ਬੰਦ ਜੀ।
ਹਾਂ, ਲੈ ਤਾਂ ਯਾਰ, ਇੰਨੀ ਵੀ ਖਿਲਾਉਣਾ ਭਤੀਜ। ਲਵ you ਆ ਯਾਰ ਤੁਹਾਨੂੰ ਸਾਰਿਆਂ ਨੂੰ। ਤੇ ਆ ਵੀ ਭਤੀਜ ਆਪਣਾ ਪਟਿਆਲੇ ਤੋਂ ਨੇ।
ਲਵ you, ਲਵ you ਚਾਚਾ ਜੀ, ਲਵ you ਆ ਪੂਰਾ।
ਲਵ you ਯਾਰ, ਧੰਨਵਾਦ ਤੁਹਾਡਾ ਭਤੀਜੋ।
ਹਾਂ, ਹੈਪੀ ਬਰਥਡੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ,
ਹਾਂ ਹਾਂ, ਤੁਹਾਨੂੰ ਵੀ, ਤੁਹਾਨੂੰ ਵੀ, ਤੁਹਾਨੂੰ
ਬਹੁਤ ਬਹੁਤ ਮੁਬਾਰਕਾਂ
ਬਹੁਤ ਬਹੁਤ ਮੁਬਾਰਕਾਂ ਜੀ।
ਵੀ, ਤੁਹਾਨੂੰ ਤੁਹਾਨੂੰ ਵੀ, ਮੇਰੇ ਜਿਗਰ ਦੇ ਟੋਟਿਆਂ ਨੂੰ ਸਾਰਿਆਂ ਨੂੰ ਮੁਬਾਰਕਾਂ ਯਾਰ।
ਤੁਹਾਨੂੰ ਜਨਮ ਦਿਨ ਦੀਆਂ।
ਠੀਕ ਹੈ।
ਹਾਂਜੀ ਦੋਸਤੋ, ਲੇਟ ਹੋ ਗਿਆ। ਭਤੀਜ ਫਿਰ ਸੰਗਰੂਰ ਤੋਂ ਮਿਲ ਕੇ ਗਏ ਨੇ, ਕੇਕ ਲਿਆਏ ਤੀ। ਹੁਣ ਘਰ ਜਾ ਕੇ ਕੇਕ ਕੱਟਦੇ ਆ, ਉਹੀ 7:30 ਵੱਜ ਜਾਣੇ ਨੇ ਘਰੇ ਜਾਂਦੇ ਨੂੰ ਕੇਕ ਕੱਟਦੇ ਨੂੰ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੁਣੇ ਘਰ ਆਏ ਆ ਯਾਰ। ਭਤੀਜਿਆਂ ਨੇ ਕੇਕ ਕੱਟਣੇ ਦੀ, ਚਾਰ ਭਤੀਜ ਕੇਕ ਲੈ ਕੇ ਆਏ ਨੇ। ਇੱਕ ਦੋ ਦੀ ਉਹ ਵੀਡੀਓ ਬਣੀ ਆ ਯਾਰ, ਉਹ ਕਹਿੰਦੇ ਚਾਚੇ ਵੀਡੀਓ ਨਹੀਂ ਬਣਾਉਣੀ ਹੈਗੀ, ਦੂਏ ਕਹਿੰਦੇ। ਤੇ ਹੁਣ ਕੇਕ ਕੱਟਦੇ ਆ ਆਪਾਂ ਘਰੇ। ਲਵ you, ਜੁੜੇ ਰਹੋ ਹੁਣ, ਦੇਖਿਓ ਫਿਰ। ਪਿੱਛੇ ਕਰ ਲਾ। ਹਾਂਜੀ, ਨਾਲੇ ਅੱਜ ਗੜਬੜੇ ਨੇ, ਆ ਦੇਖੋ ਗੜਬੜੇ ਆ, ਅਨਾਰ ਚਲਾਵਾਂਗੇ ਹੁਣ ਆਪਾਂ ਫਿਰ ਠਹਿਰ ਕੇ। ਓਕੇ, ਸਤਿ ਸ੍ਰੀ ਅਕਾਲ ਜੀ। ਹੁਣ ਕੇਕ ਕੱਟਣ ਲੱਗੇ ਆ ਜੀ, ਠੀਕ ਹੈ ਨਾ? ਲਵ you ਆ ਮੇਰੇ ਜਿਗਰ ਦੇ ਟੋਟੇ ਨੂੰ, ਤੁਸੀਂ ਇੰਨਾ ਪਿਆਰ ਬਖਸ਼ਿਆ ਆਪਦੇ ਚਾਚੇ ਨੂੰ ਯਾਰ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਯਾਰ, ਤੁਹਾਡਾ ਮੈਂ ਦੇਣ ਕਿਸੇ ਦਾ ਵੀ ਨਹੀਂ ਦੇ ਸਕਦਾ ਯਾਰ। ਇੰਨਾ ਦਾ ਕੋਈ ਕਿਸੇ ਐਕਟਰ ਸੈਲੀਬ੍ਰਿਟੀ ਨੂੰ, ਕਿਸੇ ਪੀਐਮ ਮੋਦੀ ਨੂੰ ਨਹੀਂ ਕੋਈ ਉਹ ਕਰਦਾ ਹੋਣਾ ਜਿੰਨੇ ਤੁਸੀਂ ਯਾਰ ਇਹ ਚਾਚੇ ਦੀਆਂ ਸਟੋਰੀਆਂ ਪਾਤੀਆਂ। ਇੰਨਾ ਪਿਆਰ ਯਾਰ, ਠੀਕ ਆ ਨਾ? ਸਾਰਾ ਇਹਦਾ ਕ੍ਰੈਡਿਟ ਤੁਹਾਨੂੰ ਜਾਂਦਾ ਏ। ਤੇ ਹੁਣ ਬਲੌਗ ਪੈ ਜਾਣਾ ਏ, ਬਲੌਗ ਦੇਖਿਓ, ਉਹਨੂੰ ਲਾਈਕ ਸ਼ੇਅਰ ਗਾਹਾਂ ਵੀ ਜ਼ਰੂਰ ਕਰਿਓ। 7:30 ਵੱਜ ਗਏ, 7:30 ਵਜੇ ਕੇਕ ਕੱਟਣ ਲੱਗਿਆ ਮੈਂ। ਹਾਂਜੀ ਦੋਸਤੋ, ਕੇਕ ਕੱਟ ਰਹੇ ਆ। ਆ ਤੁਹਾਡਾ ਸਾਰਿਆਂ ਦਾ ਕੇਕ ਹੈਗਾ, ਚਾਚੇ ਦਾ ਨਹੀਂ ਹੈਗਾ। ਲਵ you ਮੇਰੇ ਜਿਗਰ ਦੇ ਟੋਟਿਆਂ ਨੂੰ, ਰਾਜੀ ਖੁਸ਼ੀ ਹੱਸਦੇ ਵਸਦੇ ਰਹੋ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਜਨਮ ਦਿਨ ਆ, ਤੁਹਾਨੂੰ ਪਤਾ ਸਾਰਿਆਂ ਨੂੰ। ਆ ਟਿੰਮੀ ਟੌਮ ਉਹਨਾਂ ਦੀ ਪਾਰਟੀ ਹੋ ਰਹੀ ਆ। ਤੰਦੂਰੀ ਫਿਸ਼ ਹੈਗੀ ਆ। ਆ ਲੈ ਚੱਕ ਟੌਮ, ਇਹ ਆਵੇ ਖਾਂਦੇ ਨੇ ਹੱਥ ਹੱਥ। ਹਾਂ, ਘੈਂਟ ਬਣੀ ਪਈ ਆ। ਲਓ ਹੋਰ ਦੱਸੋ ਜਿਗਰ ਦੇ ਟੋਟੇ। ਹਲਾ ਆ ਪਈ ਆ ਪੁੱਤ, ਲਾ। ਲਵ you, love you, love you. ਹਾਂ, ਚਲਾ ਦੇ ਗਾਣਾ।
ਹੂੰ ਹੂੰ ਲੱਗ ਗਈ।
ਪਟਾਕਾ ਤਾਂ ਨਹੀਂ ਚੱਲਦਾ ਦੂਏ ਦਾ ਇਹਦਾ?
ਲੈ ਉੱਪਰ ਲਾ ਦਿਓ ਜੀ।
ਆ ਕਿਵੇਂ ਲੱਗੂ?
ਜਾਣ ਦੋ ਹੋਰ। ਨਾ ਨਾ, ਦੂਈ ਲੋਟ ਕਰੋ। ਆ ਜਾਓ।
ਹਾਂ, ਦੂਆ ਯਾਰ ਪਟਾਕਾ ਚੱਲਣ ਦੇ, ਮਾਰੂਗਾ।